ਸਕਦੇ ਹਾਂ। ਮੈਂ ਕਹਿੰਦੀ ਅੱਜ ਦਾ ਸਮਾਂ ਚੰਗਾ ਹੈ ਬੱਚਿਆਂ ਲਈ, ਪਰ ਸਿਆਣੇ ਕਹਿੰਦੇ ਉਹ ਪਹਿਲਾ ਸਮਾਂ ਸਾਡੇ ਲਈ ਬਹੁਤ ਵਧੀਆ ਸੀ। ਰਿਸ਼ਤਿਆਂ 'ਚ ਪਿਆਰ, ਪ੍ਰੇਮ। ਪਰ ਜਦੋਂ ਕੋਈ ਘਰੋਂ ਜਾਂਦਾ ਸੀ, ਪਤਾ ਨਹੀਂ ਉਹਨੇ ਆਉਣਾ ਕਦੋਂ ਆ, ਨਾ ਕੋਈ ਫੋਨ, ਕਿਵੇਂ ਕਿਸੇ ਦੀ ਖਬਰ ਮਿਲੇ। ਬੇਬੇ ਨਾਨਕੀ ਜਿਵੇਂ ਮਨੋ ਮਨ ਸਾਂਝ ਪਾਉਂਦੀ ਹੈ, ਤੈਨੂੰ ਪਤਾ ਤੇਰੇ ਪੁੱਤ ਕਿੰਨਾ ਯਾਦ ਕਰਦੇ ਨੇ। ਜਦੋਂ ਤੁਰਨ ਲੱਗੇ ਸੀ ਨਾ, ਕਿਹਾ ਵੱਡਾ ਪੁੱਤ ਸ਼੍ਰੀ ਚੰਦ, ਭੈਣ ਤੇਰਾ ਹੀ ਪੁੱਤਰ ਹੈ। ਪਾਲਣ ਪੋਸ਼ਣ ਪਰਿਵਾਰ ਕਰਦਾ ਹੈ। ਬੇਬੇ ਨਾਨਕੀ ਦੀ ਜਦੋਂ ਉਹਨਾਂ ਦਾ ਇਤਿਹਾਸ ਪੜ੍ਹਦੇ, ਬੜਾ ਕੁਝ ਮਿਲਦਾ ਹੈ, ਨਿਮਰਤਾ ਦੀ ਮੂਰਤ, ਪਿਆਰ ਦੀ ਮੂਰਤ, ਬੱਚਿਆਂ ਦੀ, ਭਤੀਜਿਆਂ ਦਾ ਕਿਵੇਂ ਪਾਲਣ ਪੋਸ਼ਣ ਕੀਤਾ ਔਰ ਕੀ ਯੋਗਦਾਨ ਭੂਆ ਦਾ ਸੀ। ਮਹਾਰਾਜ ਦੇ ਆਪਾਂ ਕਹੀਏ ਵੀ ਬੱਚਾ ਲੱਤਾਂ ਨੂੰ ਚੁੰਬੜ ਜਾਂਦਾ, ਸਾਹਿਬਾ ਤੁਰਨ ਲੱਗੇ ਤੇ ਬਾਬਾ ਸ਼੍ਰੀ ਚੰਦ ਜੀ ਆਣ ਕੇ ਲੱਤਾਂ ਨੂੰ ਚੁੰਬੜ ਗਏ। ਪਰ ਇਹ ਅੱਜ ਸਾਹਿਬਾ ਕਹਿੰਦੇ ਜਾਣਾ ਪਵੇਗਾ, ਸਾਰੇ ਮੇਰੇ ਆਪਣੇ ਨੇ। ਪਰਿਵਾਰ ਤੇ ਉਦੋਂ ਵੀ ਵਿਰਾਗ ਚ ਆਇਆ ਸੀ ਨਹੀਂ, ਪਰ ਪਾਤਸ਼ਾਹ ਕਹਿੰਦੇ ਨਹੀਂ, ਜਾਣਾ ਪੈਣਾ ਹੈ। ਅੱਜ ਯਾਦ ਕਰਦੀ ਭੈਣ ਕਹਿੰਦੀ ਹੈ, ਸ਼੍ਰੀ ਚੰਦ ਵੀਰਾ ਤੈਨੂੰ ਵਾਜਾਂ ਮਾਰਦਾ, ਤੇਰਾ ਵੱਡਾ ਪੁੱਤ ਵਾਜਾਂ ਮਾਰਦਾ ਹੈ। ਲਖਵੀ ਵੀ ਜਾਣੋ ਬਾਹਾਂ ਹੈ ਉਲਾਰਦਾ ਵੀ ਕਦੋਂ ਮੇਰਾ ਪਿਤਾ ਹੋਵੇ ਮੈਨੂੰ ਗਲ ਨਾਲ ਲਾਵੇ। ਕਵੀ ਦੇ ਮਨ ਦੇ ਖਿਆਲਾਤ, ਕਿਵੇਂ ਭੈਣ ਆਪਣੇ ਵੀਰ ਨੂੰ ਯਾਦ ਕਰਦੀ ਹੈ। ਭੈਣ ਭਰਾ ਦਾ ਪਿਆਰ ਕੈਸਾ, ਉਹ ਭੈਣ ਭਰਾ ਦਾ ਪਿਆਰ ਦੇਖਣਾ ਤੇ ਪੜ੍ਹ ਲਓ ਬੇਬੇ ਨਾਨਕੀ ਦਾ ਇਤਿਹਾਸ।
ਹੋ ਭਾਈਆ ਤੇਰਾ ਨਹੀਂ ਸੀ ਹਿੰਮਤ ਹਾਰਦਾ, ਹੋ ਅੱਜ ਕਹਿੰਦਾ ਜਾ।